ਬਠਿੰਡਾ ਦੇ ਬੱਸ ਸਟੈਂਡ ਕੋਲ ਸਰਕਟ ਹਾਊਸ ਦੇ ਕੋਲੇ ਅੱਜ ਇੱਕ ਵਰਨਾ ਗੱਡੀ ਅਤੇ ਪਿਕਅਪ ਡਾਲੇ ਦੇ ਵਿੱਚ ਹੋਈ ਜ਼ਬਰਦਸਤ ਟੱਕਰ, ਜਿਸ ਦੇ ਵਿੱਚ ਕਾਰ ਦਾ ਬਹੁਤ ਜ਼ਿਆਦਾ ਨੁਕਸਾਨ ਹੋਇਆ। ਤੁਹਾਨੂੰ ਤਸਵੀਰਾਂ ਦਿਖਾ ਰਹੇ ਹਾਂ ਬਠਿੰਡਾ ਦੇ ਸਰਕਟ ਹਾਊਸ ਕੋਲ ਕਾਰ ਅਤੇ ਪਿਕਅਪ ਡਾਲੇ ਦੇ ਵਿੱਚ ਹੋਈ ਟੱਕਰ ਦੀਆਂ। ਕੀ ਕਹਿਣਾ ਦੋਨਾਂ ਦਾ, ਤੇ ਆਓ ਜਾਣਦੇ ਆਪਾਂ ਪੂਰਾ ਮਾਮਲਾ ਇਸ ਖਬਰ ਦੇ ਰਾਹੀਂ।
ਆ ਬਾਈ ਕਹਿੰਦਾ ਮੈਂ ਉਹਨੂੰ ਛੱਡ ਗਿਆ। ਮੇਰੇ ਮੇਰੇ ਨਹੀਂ, ਮੈਨੂੰ ਤਾਂ ਇਨਸਾਨੀ ਤੌਰ ਤੇ ਪੁੱਛਿਆ ਹੀ ਨਹੀਂ।
ਤੁਹਾਡੇ ਕੋਲ ਵੀਰੇ ਜਾ ਕੇ ਆਏ ਆ ਅਸੀਂ।
ਜਾ ਕੇ ਤੂੰ ਨਹੀਂ ਆਇਆ ਮੇਰੇ ਕੋਲੇ ਬਾਈ। ਹਾਂ, ਇਹ ਗੱਲ ਗਲਤ ਨਾ ਬੋਲੋ, ਸਹੀ ਬੋਲੋ।
ਇਹ ਪਤਾ ਨਹੀਂ ਇੱਧਰ ਹੀ ਆ ਕੋਈ ਬੰਦੇ ਇਹਦਾ, ਆਪਾਂ ਤਾਂ ਇੱਥੇ ਬੈਠੇ ਸੀ।
ਉਹਨਾਂ ਕੋਲ ਕੋਈ ਲਾਇਸੈਂਸ ਹੀ ਹੈ ਨਹੀਂਗਾ। ਉਹਦਾ ਇੱਕ ਬੱਚਨ ਕਰਕੇ ਜਾ ਕੇ ਹਸਪੀਟਲ ਦਾਖਲ ਹੋ। ਉਹਦੇ ਨਾਲ ਤਾਂ ਨਹੀਂ ਅਸੀਂ ਇਹਦੇ ਚ ਕੋਈ ਸਿੰਪਥੀ ਲੈ ਲਾਂਗੇ, ਅਸੀਂ ਛੁੱਟੀ ਨਹੀਂ ਮਿਲਣੀ। ਉਹਦੇ ਨਾਲ ਤਾਂ ਜਿਹਦੀ ਗਲਤੀ ਉਹ ਤਾਂ ਉਹਦੀ ਗਲਤੀ। ਉਹਦਾ ਕਾਗਜ਼ ਪੱਤਰ ਦਿਖਾਉਣੇ ਪੈਣਗੇ ਉੱਥੇ ਫੇਰ ਜਾ ਕੇ। ਪਛਾਣ ਮੈਨੂੰ ਡਰਾਈਵਰ ਦੀ ਤਾਂ ਪਛਾਣ ਹੀ ਹੈ ਨਹੀਂ।
ਮੇਰਾ ਨਾਮ ਅਵਤਾਰ ਸਿੰਘ ਹੈ ਜੀ।
ਅਹ ਬਈ ਇਹ ਹਾਦਸਾ ਹੋਇਆ, ਅਹ ਕਿਸ ਤਰ੍ਹਾਂ ਆਇਆ ਤੁਸੀਂ ਸਾਹਮਣੇ ਕੀ ਕੀ ਕਿਹਦੀ ਗਲਤੀ ਹੋਈ?
ਹਾਦਸਾ ਜੀ, ਗੱਡੀ ਇੱਥੋਂ ਆ ਕੇ ਖੜ ਗਈ ਸੀ ਪੀਕੋ ਜੀ, ਇਹਨਾਂ ਦੀ ਗੱਡੀ ਉਧਰੋਂ ਸਪੀਡ ਤੇ ਆਈ ਹੈ, ਵਿੱਚ ਮਾਰੀ ਇਹਨਾਂ ਨੇ ਗੱਡੀ ਲਿਆ ਕੇ, ਗੱਡੀ ਇੱਥੇ ਚੱਕ ਕੇ ਇੱਥੇ ਵੱਜੀ ਆ ਕੇ ਗੱਡੀ।
ਹੂੰ।
ਠੀਕ ਹੈ ਜੀ। ਇਹ ਉਸ ਤੋਂ ਬਾਅਦ ਇਹਨਾਂ ਨੇ ਗੱਡੀ ਇੱਥੋਂ ਬੈਕ ਕਰਕੇ ਉਧਰ ਨੂੰ ਲੈ ਕੇ ਗਏ ਆ।
ਹੂੰ।
ਗੱਡੀ ਇਹਨਾਂ ਦੀ ਦਰਖਤ 'ਚ ਵੱਜੀ ਹੈ ਸਾਹਮਣੇ।
ਹੂੰ।
ਠੀਕ ਹੈ ਨਾ ਜੀ।
ਹੂੰ।
ਉਹ ਬੰਦਿਆਂ ਦੇ ਸੱਟਾਂ ਵੱਜੀਆਂ ਹੋਈਆਂ, ਬਕਾਇਦਾ ਜਾ ਕੇ ਹਸਪੀਟਲ 'ਚ ਆਪਣੀ ਕਾਰ ਹੀ ਛੱਡ ਗਏ ਅਸੀਂ, ਕਾਰ ਤੇ ਚੜਾ ਕੇ ਛੱਡ ਗਏ ਆ।
ਹੂੰ।
ਤੁਸੀਂ ਜਾ ਕੇ ਉਹਨਾਂ ਦਾ ਪਤਾ ਕਰ ਲਓ ਕਿ ਉਹਨਾਂ ਦੇ ਸੱਟਾਂ ਵੱਜੀਆਂ ਕਿ ਨਹੀਂ ਵੱਜੀਆਂ।
ਹੂੰ।
ਬਾਈ ਜੀ, ਮੈਂ ਗੱਡੀ ਉਹ ਚਲਾ ਰਿਹਾ, ਮੈਂ ਤੁਹਾਡੇ ਕੋਲੇ ਖੜਾ।
ਕਿੰਨੇ ਕਿੰਨੇ ਲੋਕ ਸੀਗੇ?
ਉਹ ਦੋ ਜਾਣੇ ਸੀਗੇ ਜੀ, ਇਹ ਵੀ ਦੋ ਜਾਣੇ ਜਿਨ੍ਹਾਂ ਨਾਲ ਇੱਕ ਬੱਚਾ ਸੀਗਾ,
ਹੂੰ।
ਹਾਂ,
ਹੂੰ।
ਇਹ ਦੋ ਜਾਣੇ ਸੀਗੇ ਵੀ। ਠੀਕ ਹੈ ਨਾ ਜੀ।
ਹੂੰ।
ਤੇ ਇਹਨਾਂ ਦੀ ਗੱਡੀ ਸਿੱਧੀ ਆਈ ਹੈ ਜੀ, ਉਹਨਾਂ ਨੇ ਇੱਥੇ ਵੱਜੀ ਹੈ ਗੱਡੀ, ਹਿਸਾਬ ਲਾ ਲਓ ਇਹਨੇ ਐ ਯੂ ਟਰਨ ਨਹੀਂ ਲਿਆ ਜੀ, ਉਹਨੇ ਐ ਮੁੜ ਕੇ ਸਿੱਧਾ ਜਾਣਾ ਸੀ।
ਆ ਮੋੜ ਮੋੜ ਨਹੀਂ, ਮੈਂ ਤੁਹਾਨੂੰ
ਹਾਂ
ਤੇ ਇਹ ਗਲਤੀ ਗਲਤੀ ਕਿਹਦੀ ਹੋ ਸਕਦੀ ਹੈ?
ਦੱਸਦਾ ਬਾਈ ਜੀ, ਮੈਂ- ਬਾਈ ਜੀ ਮੈਂ ਮੈਂ ਮੇਰੇ ਨਾਲ ਵੱਜੀ ਆ।
ਗਲਤੀ ਕਿਹਦੀ ਹੈ?
ਗਲਤੀ ਤੁਸੀਂ ਲਾ ਲਓ ਜੀ, ਉਧਰੋਂ ਆਉਂਦੇ ਸੀਗੇ, ਉਹ ਐ ਮੁੜਿਆ ਜੀ ਬਸ।
ਹਾਂ, ਉਹ ਬਈ ਗਲਤੀ ਪਤਾ ਕੀ ਤੁਹਾਨੂੰ ਮੈਂ
ਹੂੰ।
ਇਹ ਇਹਨਾਂ ਦੀ ਗੱਡੀ ਆਈ ਹੈ, ਕਹਿੰਦੇ ਵੀ ਯੂ ਟਰਨ ਲਿਆ, ਵੀ ਯੂ ਟਰਨ ਨਹੀਂ ਲਿਆ ਜੀ, ਯੂ ਟਰਨ ਲੈਂਦੇ ਗੱਡੀ ਇੱਥੋਂ ਵੱਜਦੀ ਜੀ, ਗੱਡੀ ਵੱਜੀ ਆ, ਗੱਡੀ ਉੱਥੇ ਵੱਜੀ ਹੈ ਜੀ ਇਹਨਾਂ ਦੀ, ਪਰ ਇਹ ਯੂ ਟਰਨ ਨਹੀਂ ਲਿਆ ਨਾ ਜੀ।
ਦੱਸਦਾ, ਉਹਨੂੰ ਇਹ ਸੀ ਵੀ ਮੈਂ ਇਹਨਾਂ ਤੋਂ ਪਹਿਲਾਂ ਕੱਢ ਦੂੰਗਾ। ਉਹ ਵੱਜੀ ਗੱਡੀ ਮੇਰੀ। ਹਾਂ, ਯੂ ਟਰਨ ਨਹੀਂ ਲੈਣਾ, ਸਿੱਧਾ ਇੱਧਰ ਨੂੰ ਮੁੜ ਰਿਹਾ ਸੀ।
ਗੱਡੀ ਆ ਟੀ ਪੁਆਇੰਟ ਤੇ ਵੱਜੀ ਹੈ ਜੀ, ਇਸ ਤੇ ਕ੍ਰੋਸ ਕਰਕੇ ਚੌਂਕ ਟੀ ਪੁਆਇੰਟ ਤੇ ਵੱਜੀ ਹੈ ਗੱਡੀ।
ਹਾਂ, ਕ੍ਰੋਸ ਨਹੀਂ ਕਰਕੇ ਵੱਜੀ, ਪਹਿਲਾਂ ਵੱਜੀ ਆ ਗੱਡੀ। ਮੈਂ ਗੱਡੀ ਅੱਗੋਂ ਮੇਰੀ ਗੱਡੀ ਵੱਜ ਕੇ ਮੁੜ ਕੇ ਉਧਰ ਨੂੰ ਗਈ ਆ ਰੜ ਕੇ ਆਪੇ।
ਨਹੀਂ ਜੀ,
ਉਹ ਸਰਕਟ ਹਾਊਸ ਵਾਲਾ ਬੰਦਾ ਸਾਹਮਣੇ ਖੜਾ ਹੈ।
ਨਹੀਂ, ਮੈਂ ਸਾਹਮਣੇ ਖੜਾ ਸੀਗਾ ਜੀ, ਮੈਂ ਇੱਥੇ ਹੀ ਖੜਾ ਸੀਗਾ ਜੀ,
ਮੈਂ ਤੁਹਾਨੂੰ ਸਰਕਟ ਹਾਊਸ ਵਾਲਾ ਬੰਦਾ ਮਿਲਾ ਦਿੰਦਾ। ਉਹ ਸਾਹਮਣੇ ਤੁਸੀਂ ਇੱਥੇ ਕੋਈ ਹੈ ਨਹੀਂ ਸੀ, ਤੁਸੀਂ ਬਾਅਦ ਚ ਆਏ ਹੋ।
ਮੈਂ ਖੜਾ ਸੀ ਬਾਈ ਜੀ ਇੱਥੇ, ਮੇਰਾ ਮੋਟਰਸਾਈਕਲ ਹਲੇ ਵੀ ਉੱਥੇ ਖੜਾ ਜੀ।
ਤੁਸੀਂ ਨਹੀਂ ਸੀ ਇੱਥੇ, ਤੁਸੀਂ ਨਹੀਂ ਸੀ ਇੱਥੇ, ਤੁਸੀਂ ਬਾਅਦ ਚ ਆਏ ਹੋ।
ਮੈਂ ਕਿਹਾ ਜੀ ਮੋਟਰਸਾਈਕਲ ਖੜਾ ਜੀ,
ਮੇਰੇ ਨਾਲ ਵੱਜੀ ਹੈ ਨਾ, ਮੈਂ ਸਾਹਮਣੇ ਖੜਾ ਤੁਹਾਡੇ, ਮੇਰੀ ਗੱਡੀ ਸਾਰੀ ਟੋਟਲ ਡੈਮੇਜ ਹੋ ਗਈ। ਉਹਦੀ ਮਾੜੀ ਜੀ ਬਾਰੀ ਹੋਈ ਹੈ ਤਾਂ ਹਸਪਤਾਲ ਜਾ ਕੇ ਦਾਖਲ ਹੋ ਗਿਆ। ਮੇਰੇ ਤੇ ਸ਼ੀਸ਼ੇ ਵੱਜੇ ਆ ਟੁੱਟ ਕੇ, ਮੇਰੀ ਗੱਡੀ ਅੱਗੋਂ ਵੀ ਸ਼ੀਸ਼ਾ ਟੁੱਟ ਗਈ, ਅੱਗੋਂ ਵੀ ਸ਼ੀਸ਼ੇ ਟੁੱਟ ਗਈ।
ਵੀਰੇ ਇਨਸਾਨੀਅਤ ਤੌਰ ਤੇ ਤੁਹਾਡਾ ਫਰਜ਼ ਬਣਦਾ, ਇਨਸਾਨੀਅਤ ਤੌਰ ਤੇ ਤੁਹਾਡਾ ਫਰਜ਼ ਬਣਦਾ, ਜਾ ਕੇ ਉਹਦਾ ਪਤਾ ਕਰੋ
ਬਾਈ ਸਾਈਡ ਹੋ ਜਾ ਯਾਰ ਮਾੜਾ ਜਿਹਾ।
ਨਹੀਂ ਪਤਾ ਮੈਂ ਕਰ ਲੈਣਾ, ਪਰ ਦੱਸੋ ਮੈਨੂੰ ਵੀ ਇੱਥੋਂ ਕੀ ਉਹਦੇ ਸੱਟ ਵੱਜ ਵੱਜੀ, ਕਿੱਥੇ ਸੱਟ ਵੱਜੀ ਹੋਊਗੀ ਉਹਦੇ? ਦੱਸੋ ਮੈਨੂੰ। ਮੇਰੀ ਗੱਡੀ ਦੇਖੋ ਜਾ ਕੇ, ਮੇਰੀ ਗੱਡੀ ਦੇਖੋ ਜਾ ਕੇ, ਮੇਰੀ ਗੱਡੀ ਦੇਖੋ ਜਾ ਕੇ।
ਵੀਰੇ, ਜਾ ਕੇ ਪਤਾ। ਗੱਡੀ ਛੱਡ ਗਿਆ ਨਾ ਵੀਰੇ, ਜਾ ਕੇ ਜਾ ਕੇ ਪਤਾ ਕਰੋ। ਦੇਖ ਕੇ ਮੈਂ ਤੁਹਾਡੇ ਕੋਲ ਵੀ ਗਿਆ, ਤੁਹਾਡੇ ਕੋਲ ਵੀ ਗਿਆ,
ਹਾਂ, ਮੇਰੇ ਕੋਲੇ ਗਿਆ ਨਾ, ਫਿਰ ਤੁਸੀਂ ਮੈਨੂੰ ਮੈਨੂੰ ਤੁਸੀਂ ਇੱਕ ਵਾਰ ਨਹੀਂ ਪੁੱਛਿਆ। ਜੇ ਤੁਸੀਂ ਮੇਰੀ ਗੱਲ ਸੁਣੋ ਇੱਕ ਮਿੰਟ, ਜੇ ਤੁਸੀਂ ਇਨਸਾਨੀਅਤ ਤੌਰ ਤੇ ਆਏ ਹੁੰਦੇ ਮੈਨੂੰ ਨਾ ਪੁੱਛਦੇ।
ਤਾਂ ਖੜੇ
ਮੇਰੇ ਕੋਲ ਤੁਸੀਂ ਆਏ ਨਹੀਂ, ਤੁਸੀਂ ਉਹਨਾਂ ਦੇ ਨਾਲ ਆਏ ਹੋ।
ਚਲੋ ਮੇਰਾ ਤੁਸੀਂ ਪਤਾ ਕਰੋ ਜਾ ਕੇ, ਮੇਰੇ ਨਾਲ ਤਾਂ ਬਹਿਸ ਕਰਨ ਦਾ ਫਾਇਦਾ ਨਹੀਂ, ਮੇਰੇ ਨਾਲ ਤਾਂ ਬਹਿਸ ਕਰਨ ਦਾ ਫਾਇਦਾ ਨਹੀਂ।
ਬਹਿਸ ਕਰਨ ਦਾ ਫਾਇਦਾ ਕੋਈ ਨਹੀਂ। ਤੁਸੀਂ ਇਨਸਾਨੀਅਤ ਤੌਰ ਤੇ ਆਏ ਹੁੰਦੇ ਨਾ, ਤੁਸੀਂ ਮੈਨੂੰ ਪੁੱਛਦੇ।
ਮੇਰੇ ਕੋਲ ਮੇਰੇ ਕੋਲ ਰਿਸ਼ਤਾ ਨਹੀਂ ਲੱਗਦੇ, ਮੇਰੇ ਕੋਲ ਰਿਸ਼ਤਾ ਨਹੀਂ ਲੱਗਦੇ।
ਆਹ ਬੱਚਾ ਮੇਰੇ ਨਾਲ ਇੱਕ ਤਾਂ ਕੋਈ ਹੋਇਆ ਨਹੀਂ।
ਮੇਰੇ ਕੋਲ ਛੱਡ ਕੇ ਸਾਰੀਆਂ ਟੁੱਟ ਛੱਡ ਫਿਰ ਮੇਰੇ ਕੋਲ ਨਹੀਂ ਆਏ। ਅੱਛਾ, ਮੇਰੇ ਕੋਈ ਸੱਟ ਨਹੀਂ, ਜਿਹੜੀ ਸਾਰੀ ਗੱਡੀ ਟੁੱਟ ਗਈ। ਉਹਦਾ ਮਾੜੇ ਦਾ ਬੰਪਰ ਵਿੰਗਾ ਹੋ ਗਿਆ, ਬਹੁਤ ਉਹਦੇ ਆਪ ਨੂੰ।
ਅਹ ਵੀਰ ਜੀ, ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਤਰਸੇਮ ਸਿੰਘ ਹੈ ਜੀ।
ਕਿੱਥੋਂ ਦੇ ਰਹਿਣ ਵਾਲੇ ਹੋ?
ਮੈਂ ਗਣਪਤੀ ਇਨਕਲੇਵ ਕੋਲ ਊਧਮ ਸਿੰਘ ਨਗਰ ਆਈ, ਉੱਥੋਂ ਰਹਿਣ ਵਾਲਾ।
ਅਹ ਤੋਂ ਐਕਸੀਡੈਂਟ ਹੋਇਆ ਹੈਗਾ?
ਗੱਲ ਬਈ ਜੀ ਇਹ ਹੋਇਆ ਵੀ ਆ ਮੇਰੀ ਵਾਈਫ ਦਾ ਬੁਟੀਕ ਹੈ, ਮੇਰਾ ਬੇਟਾ ਮੇਰੇ ਨਾਲ, ਉੱਥੋਂ ਅਸੀਂ ਨਾ ਘਰੇ ਜਾ ਰਹੇ ਸੀ ਆਪ। ਰੈੱਡ ਲਾਈਟ ਹੋਈ ਹੈ ਜੀ, ਰੈੱਡ ਲਾਈਟ ਤੋਂ ਅਸੀਂ ਚੱਲੇ ਆ। ਮੇਰੇ ਨਾਲ ਇੱਕ ਮੇਰੇ ਪੈਰਲਲ ਗੱਡੀ ਸਵਿਫਟ ਹੋਰ ਚੱਲ ਰਹੀ ਸੀ। ਅਸੀਂ ਦੋਵੇਂ ਜਾਣੇ ਉੱਥੋਂ ਨਿਕਲੇ, ਅਸੀਂ ਆ ਲਾਈਟ ਸਰਕਟ ਹਾਊਸ ਦੇ ਚੌਂਕ ਕੋਲੇ ਆਏ ਆ। ਇਧਰੋਂ ਬੰਦਾ ਪਿਕਅਪ ਲੈ ਕੇ ਆ ਰਿਹਾ ਉੱਥੇ। ਉਹ ਚਲੋ ਮੈਂ ਉਹ ਜਦੋਂ ਆਪਾਂ ਕੋਈ ਕ੍ਰਾਸ ਕਰਦੇ ਆ, ਇੱਕ ਸੈਕਿੰਡ ਵੇਟ ਤਾਂ ਕਰਦੇ ਆ ਨਾ ਜੀ ਖੜ ਕੇ, ਤਾਂ ਅਗਲੇ ਨੂੰ ਵੀ ਪਤਾ ਲੱਗ ਜੇ ਵੀ ਭਾਈ ਗੱਡੀ ਮੁੜ ਮੁੜਨੀ ਹੈ, ਵੀ ਇਹ ਰੁਕ ਜੀ ਹੈ ਨਾ। ਮੈਂ ਵੀ ਰੁਕ ਜਾਂਦਾ। ਮੈਂ ਅਸੀਂ ਆਪਦੀ ਸਪੀਡ ਨਾਲ ਅਸੀਂ ਆ ਰਹੇ ਆ। ਉਹ ਬੰਦੇ ਨੇ ਜੀ ਸਪੀਡ ਹੌਲੀ ਜ਼ਰੂਰ ਕੀਤੀ, ਪਰ ਉਸ ਰੁਕਿਆ ਨਹੀਂ। ਉਹਨੇ ਐਜ਼ it is ਗੱਡੀ ਟਰਨ ਲੈ ਲਈ ਜੀ ਸਰਕਟ ਹਾਊਸ ਦੇ ਵੱਲ। ਉਹ ਜਦੋਂ ਟਰਨ ਲੈ ਲਈ, ਮੇਰੀ ਗੱਡੀ ਮੈਂ ਵੀ ਵੇਖੋ ਉਧਰ ਨੂੰ ਸਾਰੀ ਘੁਮਾਤੀ। ਮੈਂ ਕਿਹਾ ਮੇਰੇ ਨਾਲ ਬੱਚਾ ਸੀ, ਬਚਾਉਣਾ ਆਪਦੇ ਆਪ ਨੂੰ ਵੀ ਅਸੀਂ ਨੁਕਸਾਨ ਹੋਣ ਤੋਂ ਬਚ ਜਿੰਨਾ ਵੀ ਬਚ ਸਕਦਾ। ਮੈਂ ਗੱਡੀ ਪੂਰੀ ਲੈਫਟ ਨੂੰ ਕੱਟਤੀ ਜੀ ਆਪਦੀ, ਪਰ ਫਿਰ ਵੀ ਇੰਪੈਕਟ ਉੱਥੇ ਹੋ ਗਿਆ। ਹੁਣ ਇਹ ਜਾ ਕੇ ਹਸਪੀਟਲ ਦਾਖਲ ਹੋ ਗਏ ਆ। ਜਿਨ੍ਹਾਂ ਨੂੰ ਵੱਜਿਆ, ਨਾ ਕੋਈ ਸ਼ੀਸ਼ਾ ਟੁੱਟਿਆ, ਨਾ ਕੁਛ ਹੋਇਆ। ਮੇਰੀ ਗੱਡੀ ਵੇਖੋ ਟੋਟਲ ਲਾਸ ਹੋ ਗਈ ਜੀ। ਪਿਛਲਾ ਵੀ ਫਰੰਟ ਵੀ ਟੁੱਟ ਗਿਆ, ਬੈਕ ਵੀ ਟੁੱਟ ਗਈ, ਬੰਪਰ ਵੀ ਟੁੱਟ ਗਏ, ਇੰਜਨ ਵੀ ਡੈਮੇਜ ਹੋ ਗਿਆ। ਮੈਂ ਤੁਹਾਡੇ ਸਾਹਮਣੇ ਖੜਾ, ਬੱਚਾ ਮੇਰੇ ਛੇ ਸਾਲ ਦੇ ਸਾਹਮਣੇ ਖੜਾ।
ਜਿਹੜੇ ਕਈ ਲੋਕ ਕਹਿ ਰਹੇ ਵੀ ਤੁਹਾਡੀ ਗੱਡੀ ਦੀ ਸਪੀਡ ਬਹੁਤ ਜ਼ਿਆਦਾ।
ਸਪੀਡ ਮੇਰੀ ਜੀ, ਮੈਂ ਲਾਈਟਸ ਤੋਂ ਚੱਲਿਆ, ਟ੍ਰੈਫਿਕ ਚੋਂ ਨਿਕਲਿਆ, ਇਹ ਕਿੰਨੀ ਸਪੀਡ ਹੋਏਗੀ ਮੈਨੂੰ ਦੱਸੋ ਜੀ।
ਏਅਰ ਬੈਗ ਵੀ ਖੁੱਲ ਗਏ ਸੀ।
ਏਅਰ ਬੈਗ ਖੁੱਲੇ ਆ ਜੀ। ਉਹ ਅਸੀਂ ਸੀਟ ਬੈਲਟ ਲਾਈਆਂ ਸੀਗੀਆਂ, ਤਾਂ ਕਰਕੇ ਏਅਰ ਬੈਗ ਸਾਡੇ ਓਪਨ ਹੋ ਗਏ, ਅਸੀਂ ਬਚ ਗਏ।
ਅਹ ਕੀ ਕਹਿਣਾ ਚਾਹੁੰਦੇ ਜਿਹੜੇ ਐਕਸੀਡੈਂਟ ਹੋਇਆ ਹੈਗਾ, ਕਿਸ ਤਰ੍ਹਾਂ ਤੁਹਾਨੂੰ
ਤਾਂ ਬੜੀ
ਐਕਸੀਡੈਂਟ
ਕੀ
ਮਾੜੀ ਗੱਲ ਹੈ।
ਜਿਹੜਾ ਹੋਇਆ ਜੀ, ਇਹ ਨਾ ਅਸੀਂ ਅਜੇ ਪੜਤਾਲ ਕਰਦੇ, ਮੌਕੇ 'ਤੇ ਆਏ ਵੇ ਆ ਵੀ ਕਿਹਦੀ ਗਲਤੀ ਆ, ਤੇ ਉਸ ਹਿਸਾਬ ਨਾਲ ਵੇਖ ਲੈਂਦੇ ਹਾਂ ਕੋਈ ਕੋਈ ਕਾਰਵਾਈ ਜਿਹੜੀ ਬਣਦੀ।
ਜਿਹੜਾ ਘੱਟੋ ਘੱਟ ਦੇਖੋ, ਇਹ ਚੌਕ ਹੈ, ਇਸ ਚੌਕ ਤੋਂ।
ਤੁਹਾਨੂੰ ਮੈਸੇਜ ਕਦੋਂ ਪਾਇਆ?
ਆਹ ਹੁਣੇ ਆਇਆ ਸਾਨੂੰ। ਸਾਡੇ ਐਸ ਐਚ ਓ ਸਾਹਿਬ ਵੀ ਖੜੇ ਆ ਉੱਥੇ, ਜਗਸੀਤ ਸਿੰਘ, ਉਹ ਪਹਿਲਾਂ ਆਏ ਵੇ, ਅਸੀਂ ਹੁਣ ਪਹਿਲਾਂ ਇੱਕ ਹੋਰ ਐਕਸੀਡੈਂਟ ਸੀ, ਉੱਧਰ ਗਏ ਸੀ।
ਅਹ ਜਿਹੜੇ ਹਿਸਾਬ ਨਾਲ ਇਹ ਐਕਸੀਡੈਂਟ ਹੋਇਆ, ਇਹ ਲੱਗਦਾ ਕਿ ਜਿਹੜਾ ਚੌਂਕ ਜਿਹੜਾ ਹੈਗਾ ਇੱਥੇ ਕੋਈ ਨਾ ਕੋਈ ਮਤਲਬ ਕਿ ਇੱਕ ਮੁਲਾਜ਼ਮ ਤੈਨਾਤ ਹੋਣਾ ਚਾਹੀਦਾ ਹੈਗਾ।
ਮੁਲਾਜ਼ਮ ਹੋਣਾ ਤਾਂ ਚਾਹੀਦਾ ਵੈਸੇ ਜੀ। ਹਾਂਜੀ,
ਕਿਉਂਕਿ ਇੱਥੇ ਜ਼ਿਆਦਾ ਜਿਹੜਾ ਹੈਗਾ ਐਕਸੀਡੈਂਟ ਹੋਣ ਦੇ ਚਾਂਸ ਜ਼ਿਆਦਾ ਹੁੰਦੇ ਆ।
ਹਾਂਜੀ ਹਾਂਜੀ।